ਹਲਕਾ ਅੰਮ੍ਰਿਤਸਰ ਤੋਂ ਭਾਜਪਾ ਦੇ ਉਮੀਦਵਾਰ ਤਰਨਜੀਤ ਸਿੰਘ ਸੰਧੂ ਸਮੁੰਦਰੀ ਦੇ ਚੋਣ ਪ੍ਰਚਾਰ ਸੰਬੰਧੀ ਇੱਕ ਰੈਲੀ ਵਿਧਾਨ ਸਭਾ ਹਲਕਾ ਅਟਾਰੀ ਦੇ ਇੰਚਾਰਜ ਸੁਸ਼ੀਲ ਦੇਵਗਨ ਦੀ ਅਗਵਾਈ ਵਿੱਚ ਖਾਸਾ ਵਿਖੇ ਕੀਤੀ ਗਈ, ਜਿਸ ਵਿੱਚ ਭਾਰੀ ਗਿਣਤੀ ਵਿੱਚ ਇਲਾਕਾ ਵਾਸੀਆਂ ਨੇ ਸ਼ਿਰਕਤ ਕੀਤੀ। ਇਸ ਮੌਕੇ ਸੰਬੋਧਨ ਕਰਦਿਆਂ ਸੰਧੂ ਸਮੁੰਦਰੀ ਨੇ ਕਿਹਾ ਕਿ ਪੰਜਾਬ ਵਿੱਚ ਨਸ਼ੇ ਦੇ ਛੇਵੇਂ ਦਰਿਆ ਦੀ ਚਪੇਟ ਵਿੱਚ ਆਏ ਨੌਜਵਾਨਾਂ ਲਈ ਅਮਰੀਕਾ ਤੋਂ ਦਵਾਈ ਮੰਗਵਾ ਕੇ ਫ੍ਰੀ ਦਿੱਤੀ ਜਾਵੇਗੀ, ਤਾਂ ਜੋ ਉਹ ਦੁਬਾਰਾ ਸਮਾਜ ਵਿੱਚ ਆਪਣੀ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਕਰ ਸਕਣ ਤੇ ਉਹਨਾਂ ਦੇ ਰੋਜ਼ਗਾਰ ਲਈ ਵਿਦੇਸ਼ੀ ਕੰਪਨੀਆਂ ਪੰਜਾਬ ਵਿੱਚ ਲਿਆ ਕੇ ਰੋਜ਼ਗਾਰ ਦੇ ਸਾਧਨ ਮੁਹੱਈਆ ਕਰਵਾਏ ਜਾਣਗੇ। ਉਹਨਾਂ ਕਾਂਗਰਸ ਦੇ ਉਮੀਦਵਾਰ ਗੁਰਜੀਤ ਸਿੰਘ ਔਜਲਾ ਤੇ ਸ਼ਬਦੀ ਵਾਰ ਕਰਦੇ ਹੋਏ ਕਿਹਾ ਕਿ ਜੋ ਸ਼ਬਦਾਵਲੀ ਐਸਸੀ ਸਮਾਜ ਦੀ ਨੌਜਵਾਨ ਪੀੜ੍ਹੀ ਲਈ ਉਹਨਾਂ ਵੱਲੋਂ ਵਰਤੀ ਗਈ ਹੈ, ਉਹ ਅਤਿ ਨਿੰਦਣਯੋਗ ਹੈ, ਕਿਉਂਕਿ ਅੱਜ ਐਸਸੀ ਸਮਾਜ ਦੇ ਨੌਜਵਾਨ ਆਈਏਐਸ, ਆਈਪੀਐਸ ਤੇ ਹੋਰ ਕਈ ਵੱਡੇ ਅਹੁਦਿਆਂ ਤੇ ਤਾਇਨਾਤ ਹਨ। ਉਹਨਾਂ ਆਏ ਹੋਏ ਇਲਾਕਾ ਵਾਸੀਆਂ ਤੇ ਸ਼ਹਿਰ ਵਾਸੀਆਂ ਨੂੰ ਅਪੀਲ ਕੀਤੀ ਕਿ ਉਹ ਇੱਕ ਜੂਨ ਵਾਲੇ ਦਿਨ ਕਮਲ ਦੇ ਨਿਸ਼ਾਨ ਤੇ ਮੋਹਰਾਂ ਲਗਾ ਕੇ ਭਾਜਪਾ ਦੇ ਉਮੀਦਵਾਰਾਂ ਨੂੰ ਜਿਤਾਉਣ, ਤਾਂ ਜੋ ਦੇਸ਼ ਵਿੱਚ ਨਰਿੰਦਰ ਮੋਦੀ ਦੀ ਸਰਕਾਰ ਦੁਬਾਰਾ ਬਣ ਸਕੇ ਤੇ ਬੱਚਿਆਂ ਦਾ ਭਵਿੱਖ ਉਜਵਲ ਹੋ ਸਕੇ। ਇਸ ਮੌਕੇ ਸੁਸ਼ੀਲ ਦੇਵਗਨ ਨੇ ਆਏ ਹੋਏ ਵਰਕਰਾਂ ਤੇ ਇਲਾਕਾ ਵਾਸੀਆਂ ਦਾ ਧੰਨਵਾਦ ਕਰਦੇ ਹੋਏ ਕਿਹਾ ਕਿ ਅੱਜ ਲੋਕ ਆਪ ਮੁਹਾਰੇ ਭਾਜਪਾ ਨਾਲ ਜੁੜ ਰਹੇ ਹਨ, ਤਾਂ ਜੋ ਪਹਿਲਾਂ ਦੋ ਵਾਰ ਗਲਤੀ ਕਰਕੇ ਭਾਜਪਾ ਉਮੀਦਵਾਰਾਂ ਨੂੰ ਹਰਾਉਣ ਦਾ ਕਲੰਕ ਮੱਥੇ ਲੱਗਾ ਹੈ, ਉਸ ਨੂੰ ਧੋਣ ਲਈ ਇਸ ਵਾਰ ਉਹ ਭਾਜਪਾ ਦਾ ਬਟਨ ਦਬਾ ਕੇ ਤਰਨਜੀਤ ਸਿੰਘ ਸੰਧੂ ਸਮੁੰਦਰੀ ਨੂੰ ਕਾਮਯਾਬ ਕਰਕੇ ਨਰਿੰਦਰ ਮੋਦੀ ਜੀ ਦੇ ਹੱਥ ਮਜ਼ਬੂਤ ਕਰਨਗੇ।
ਉਹ ਅੱਜ ਅਸੀਂ ਅਟਾਰੀ ਹਲਕੇ 'ਚ ਚਾਰ ਪੰਜ ਮੀਟਿੰਗਾਂ ਕੀਤੀਆਂ ਨੇ। ਆਪਣੇ ਐਸਸੀ ਭਾਈਚਾਰੇ ਦੇ ਘਰ ਲੰਚ ਕੀਤਾ ਸੀ। ਸਾਨੂੰ ਬੜੇ ਪਿਆਰ ਨਾਲ, ਬੜੇ ਸਤਿਕਾਰ ਨਾਲ ਇਹ ਸਾਰੇ ਅਟਾਰੀ ਦੇ ਲੋਕ ਮਿਲੇ ਨੇ। ਇਹਨਾਂ ਨੇ ਆਪਣੇ ਵਿਚਾਰ ਵੀ ਸਾਡੇ ਨਾਲ ਸ਼ੇਅਰ ਕੀਤੇ ਨੇ, ਆਪਣੀਆਂ ਮੁਸ਼ਕਲਾਤਾਂ ਦੱਸੀਆਂ ਨੇ।
ਇਹ ਸਾਰੇ ਅੰਮ੍ਰਿਤਸਰ 'ਚ ਜਿੱਥੇ ਵੀ ਅਸੀਂ ਗਏ ਆ, ਇੱਥੇ ਮੁਸ਼ਕਲਾਂ ਜਿਹੜੀਆਂ ਹੈਗੀਆਂ ਨੇ, ਕਾਨੂੰਨੀ ਵਿਵਸਥਾ ਦੀ ਹੈ, ਲਾਅ ਐਂਡ ਆਰਡਰ ਦੀ ਆ, ਆਪਣੇ ਡਰੱਗਸ ਦੀ ਆ। ਇੱਥੇ ਜਿਹੜਾ ਭਾਈਚਾਰਾ ਸਾਡਾ ਬੈਠਾ ਆ, ਉਹਨਾਂ ਨੂੰ ਛੱਤਾਂ ਨਹੀਂ ਮਿਲੀਆਂ ਜਿਹੜਾ ਉਹਨਾਂ ਦਾ ਹੱਕ ਸੀਗਾ, ਉਹਨਾਂ ਦੇ ਕਾਰਡ ਕੱਟੇ ਗਏ ਨੇ। ਤੇ ਬਾਕੀ ਇੱਥੋਂ ਦੇ ਕਿਸਾਨ, ਜਿਹੜਾ ਇੱਥੋਂ ਦਾ ਕਾਮਰਸ ਆ, ਜਿਹੜੀ ਇੰਡਸਟਰੀ ਆ, ਤੇ ਸਾਰਿਆਂ ਦੀਆਂ ਹੀ ਇਨਕਮਾਂ ਘਟੀਆਂ ਨੇ। ਇਸ ਲਈ ਲੋਕ ਪਰੇਸ਼ਾਨ ਨੇ। ਲੋਕ ਚਾਹੁੰਦੇ ਨੇ ਕਿ ਸਾਡੀ ਤਰੱਕੀ ਹੋਵੇ, ਪ੍ਰਗਤੀ ਹੋਵੇ, ਸਾਡੀ ਡਿਵੈਲਪਮੈਂਟ ਹੋਵੇ। ਇਸ ਕਰਕੇ ਆ ਜਿਹੜਾ ਤੁਸੀਂ ਰਿਐਕਸ਼ਨ ਦੇਖ ਰਹੇ ਹੋ, ਐਤਕਾਂ ਡਿਵੈਲਪਮੈਂਟ ਲਈ ਲੋਕਾਂ ਦੀ ਬੜੀ ਕਲੀਅਰ ਅੱਖ ਹੈ ਤੇ ਵੋਟ ਜਿਹੜੀ ਆ ਉਹ ਡਿਵੈਲਪਮੈਂਟ ਤੇ ਪੈਣੀ ਆ। ਇਸ ਕਰਕੇ ਤੁਸੀਂ ਇਹ ਸਾਰਾ ਉਤਸ਼ਾਹ ਦੇਖ ਰਹੇ ਹੋ ਤੇ ਜੋ ਡਿਵੈਲਪਮੈਂਟ ਮੋਦੀ ਸਾਹਿਬ ਨੇ ਭਾਰਤ 'ਚ ਲਿਆਂਦੀ ਆ, ਉਹ ਅਸੀਂ ਅੰਮ੍ਰਿਤਸਰ 'ਚ ਲੈ ਕੇ ਆਉਣੀ। ਦੇਖੋ, ਇਹ ਤਾਂ ਪੁਲਿਸ ਇਨਵੈਸਟੀਗੇਸ਼ਨ ਦੱਸੂਗੀ ਕਿੰਨੇ ਚਲਾਈ, ਕਿਉਂ ਚਲਾਈ, ਲੇਕਿਨ ਲੇਕਿਨ ਜ਼ਿਆਦਾ ਜ਼ਰੂਰੀ ਗੱਲ ਇਹ ਹੈ ਕਿ ਅੰਮ੍ਰਿਤਸਰ 'ਚ ਤਕਰੀਬਨ ਰੋਜ਼ ਗੋਲੀਆਂ ਚੱਲਦੀਆਂ ਤੇ ਜਿਹੜੇ ਆਮ ਲੋਕ ਨੇ ਵਿਚਾਰੇ, ਉਹ ਕ੍ਰਾਸ ਫਾਇਰਿੰਗ 'ਚ ਆ ਜਾਂਦੇ। ਉਹਨਾਂ ਦਾ ਵੀ ਥੋੜਾ ਸੋਚਿਓ।
ਪਬਲਿਸਿਟੀ ਲੈਣ ਕਰਕੇ।
ਇਹ ਜਿਹੜੀ ਜਿਹੜੀ ਨਾ, ਕੋਈ ਗੱਲ ਨਹੀਂ। ਆਪਾਂ ਦੇਖੋ, ਲਾਅ ਐਂਡ ਆਰਡਰ ਇੱਥੋਂ ਦਾ ਖਰਾਬ ਆ। ਮੈਂ ਤਾਂ ਪਹਿਲਾਂ ਤੋਂ ਕਹਿ ਰਿਹਾ, ਸਾਡੀਆਂ ਭੈਣਾਂ ਅੱਠ ਵਜੇ ਤੋਂ ਬਾਹਰ, ਭੈਣਾਂ ਛੱਡ ਕੇ ਲੋਕ ਹੀ ਨਹੀਂ, ਕੋਈ ਨਿਕਲਣਾ ਨਹੀਂ ਚਾਹੁੰਦਾ ਅੱਠ ਵਜੇ ਤੋਂ ਬਾਅਦ। ਇਹ ਅੰਮ੍ਰਿਤਸਰ ਸਿਫਤੀ ਦਾ ਘਰ ਹੈ, ਬਦਮਾਸ਼ਾਂ ਦਾ ਨਹੀਂ। ਅਗਰ ਇਹਦੀ ਲਾਅ ਐਂਡ ਆਰਡਰ ਠੀਕ ਨਾ ਕੀਤੀ ਤੇ ਜੋ ਜੋ ਵੀ ਵਿਵਸਥਾ ਆ, ਉਹ ਕੀਤੀ ਜਾਏਗੀ।
ਖਾਸੇ 'ਚ ਨਹੀਂ, ਅੱਜ ਪੂਰੇ ਅਟਾਰੀ ਹਲਕੇ 'ਚ ਭਰਵਾਂ ਹੁੰਗਾਰਾ ਮਿਲਿਆ। ਪਹਿਲਾਂ ਵੀ ਅਟਾਰੀ 'ਚ ਰੈਲੀ ਹੋਈ, ਅੱਜ ਉਸ ਤੋਂ ਬਾਅਦ ਫਤਿਹਗੜ੍ਹ ਸ਼ੁਕਰਚੱਕ 'ਚ ਰੈਲੀ ਹੋਈ, ਗੁਰੂ ਵਾਲੀ 'ਚ ਅੱਜ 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 ਗੁਰੂ ਵਾਲੀ 'ਚ ਰੈਲੀ ਹੋਈ।
ਫਿਰ ਭੋਰੂ ਅੱਡੇ ਦੇ ਭੋਰੂ ਪਿੰਡ ਦੇ ਜਾ ਕੇ ਜਿਹੜੇ ਮੇਰੇ ਐਸਸੀ ਭਾਈਚਾਰੇ ਦੇ ਲੋਕ ਸਨ, ਉਹਨਾਂ ਨੇ ਪ- ਸੰਧੂ ਸਾਹਿਬ ਦੇ ਨਾਲ ਭੋਜਨ ਕੀਤਾ ਹੈ, ਖਾਣਾ ਖਵਾਇਆ ਹੈ। ਉਸ ਤੋਂ ਬਾਅਦ ਅਸੀਂ ਮੁੱਲਾ ਬੜਾਮ ਚਾਹ ਪੀਤੀ ਹੈ ਇੱਕ ਕਿਸਾਨ ਭਰਾ ਦੇ ਘਰ। ਉਸ ਤੋਂ ਬਾਅਦ ਅਸੀਂ ਖਾਸੇ ਖੁਰਮਨੀਆਂ ਪਹੁੰਚੇ ਹਾਂ ਔਰ ਇੱਥੇ ਵੀ ਸਾਰੇ ਮੰਡਲ ਦੀ ਟੀਮ ਨੇ, ਸਾਰੇ ਲੋਕਾਂ ਨੇ ਬੜਾ ਜਿਹੜਾ ਸਹਿਯੋਗ ਦਿੱਤਾ ਹੈ। ਤੇ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਸ- ਜਿਹੜਾ ਤਰਨਜੀਤ ਸਿੰਘ ਸੰਧੂ ਸਮੁੰਦਰੀ ਸਾਹਿਬ ਨੇ, ਉਹਨਾਂ ਨੂੰ ਲੋਕ ਅੱਜ ਜਿਤਾਉਣਾ ਚਾਹੁੰਦੇ ਆ, ਉਹਨਾਂ ਨੂੰ ਪਾਰਲੀਮੈਂਟ 'ਚ ਭੇਜਣਾ ਚਾਹੁੰਦੇ ਆ, ਤਾਂ ਜੋ ਸਾਡੀਆਂ ਜਿੰਨੀਆਂ ਵੀ ਪੰਜਾਬ ਦੀਆਂ ਮੁਸ਼ਕਲਾਂ ਨੇ, ਜਿੰਨੀਆਂ ਵੀ ਸਾਡੀ ਗੁਰੂ ਦੀ ਨਗਰੀ ਦੀਆਂ ਮੁਸ਼ਕਲਾਂ ਨੇ, ਉਹ ਹੱਲ ਹੋ ਸਕਣ। ਲੋਕੀ ਵੀ ਇਸ ਟਾਈਮ ਪਛਤਾ ਰਹੇ ਆ ਜੇ ਦੋ ਵਾਰੀ ਹਰਾਇਆ ਤੇ ਲੋਕਾਂ 'ਚ ਬਹੁਤ ਪਛਤਾਵਾ ਆ। ਲੋਕੀ ਉਹ ਪਛਤਾਵੇ ਨੂੰ, ਉਹ ਜਿਹੜਾ ਕਲੰਕ ਲੱਗ ਗਿਆ ਅੰਮ੍ਰਿਤਸਰ ਲੋਕਾਂ ਤੇ, ਉਹਨੂੰ ਅੱਜ ਲਾਹੁਣਾ ਚਾਹੁੰਦੇ ਆ, ਧੋਣਾ ਚਾਹੁੰਦੇ ਆ ਔਰ ਸਮੁੰਦਰੀ ਸਾਹਿਬ ਨੂੰ ਜਿਤਾ ਕੇ ਪਾਰਲੀਮੈਂਟ 'ਚ ਭੇਜਣਾ ਚਾਹੁੰਦੇ ਆ, ਤਾਂ ਜੋ ਉਹਨਾਂ ਦੀ ਬਣ ਰਹੀ ਸਰਕਾਰ ਹੈ ਉਹ 'ਚ ਹਿੱਸਾ ਪਾਉਣਾ ਚਾਹੁੰਦੇ ਆ।
ਹਾਂਜੀ, ਮੇਰਾ ਨਾਮ ਵਿਜੇ ਕੁਮਾਰ ਵਰਮਾ ਜੀ, ਮੈਂ ਭਾਰਤੀ ਜਨਤਾ ਪਾਰਟੀ ਅਟਾਰੀ ਮੰਡਲ ਤੋਂ ਅਧਿਅਕਸ਼ ਹਾਂ। ਜਿਹੜੀ ਅੱਜ ਇਹ ਖਾਸੇ ਦੇ ਵਿੱਚ ਰੈਲੀ ਹੋਈ ਆ, ਇਹ ਉਹ ਜਗ੍ਹਾ ਨੇ ਜਿਵੇਂ ਕਹਿੰਦੇ ਨਾ ਰੇਗਿਸਤਾਨ ਦੇ ਵਿੱਚ ਪਾਣੀ ਨਹੀਂ ਦਿਖਦਾ, ਇਸ ਤਰ੍ਹਾਂ ਰੇਗਿਸਤਾਨ ਦੇ ਵਿੱਚ ਹੁਣ ਕਮਲ ਖਿੜ ਰਿਹਾ। ਲੋਕ ਦਿਲੋਂ ਆ ਰਹੇ ਨੇ, ਦਿਲੋਂ ਮਦਦ ਕਰ ਰਹੇ ਨੇ। ਮੋਦੀ ਸਾਹਿਬ ਦੀਆਂ ਜਿਹੜੀਆਂ ਗਰੀਬ ਲੋਕਾਂ ਦੇ ਹਿੱਤ 'ਚ ਜਿਹੜੀਆਂ ਨੀਤੀਆਂ ਨੇ, ਉਹਦੇ ਉੱਤੇ ਮੋਹਰ ਲੱਗ ਰਹੀ ਆ। ਉਹ ਇਸ ਵੇਲੇ ਭਾਰਤੀ ਜਨਤਾ ਪਾਰਟੀ ਅਟਾਰੀ ਹਲਕੇ ਦੇ ਵਿੱਚੋਂ ਜਿੱਤ ਰਹੀ ਹੈ। ਭਵਿੱਖ ਜੀ, ਸੰਧੂ ਸਾਹਿਬ ਅਟਾਰੀ ਹਲਕੇ ਦੇ ਨਾਲ ਜੇਤੂ ਹੁੰਦੇ ਹੋਏ ਸਾਰੇ ਅੰਮ੍ਰਿਤਸਰ ਸ਼ਹਿਰ ਦੇ ਵਿੱਚੋਂ, ਸਾਰੇ ਲੋਕ ਸਭਾ ਹਲਕੇ 'ਚੋਂ ਜਿੱਤਣਗੇ। ਅਟਾਰੀ ਹਲਕੇ 'ਚੋਂ ਤੀਹ ਪੈਂਤੀ ਹਜ਼ਾਰ ਦੀ ਵੋਟ ਉਹਨਾਂ ਨੂੰ ਘੱਟੋ ਘੱਟ ਪਏਗੀ ਤੇ ਉਹ ਜਿੱਤਣਗੇ ਤੇ ਮੰਤਰੀ ਵੀ ਉਹਨਾਂ ਬਣਨਾ ਹੀ ਬਣਨਾ। ਉਹ ਜਿਹੜੇ ਵੀ ਉਮੀਦਵਾਰ ਸਨ, ਉਹਨਾਂ ਦੀ ਜੋ ਵੀ ਪੁਸ਼ਟ ਭੂਮੀ ਸੀ, ਪਰ ਇਹਨਾਂ ਦੀ ਪੁਸ਼ਟ ਭੂਮੀ ਹੈ ਸਿੱਖ ਪੰਥ ਦੇ ਵਿੱਚੋਂ, ਇਤਿਹਾਸਿਕ ਪਰਿਵਾਰ ਦੇ ਵਿੱਚੋਂ ਅੰਮ੍ਰਿਤਸਰ ਜ਼ਿਲ੍ਹੇ ਦੇ ਵਸਨੀਕ ਸਰਦਾਰ ਤਰਨਜੀਤ ਸਿੰਘ ਸਮੁੰਦਰੀ ਨੇ। ਇਹ ਕਿਤੇ ਬਾਹਰੋਂ ਨਹੀਂ ਆਏ, ਲੋਕਾਂ ਨੂੰ ਭੁਲੇਖਾ ਪਾਇਆ ਜਾ ਰਿਹਾ। ਇੱਕ ਫੌਜੀ ਫੌਜ ਦੇ ਵਿੱਚ ਨੌਕਰੀ ਕਰਦਾ, ਉਹਦੀ ਡਿਊਟੀ ਕਦੀ ਕਿਤੇ ਤੇ ਕਦੀ ਕਿਤੇ ਹੁੰਦੀ ਆ, ਕਦੀ ਲਦਾਖ, ਕਦੀ ਅਸਾਮ, ਕਦੀ ਤਾਮਿਲਨਾਡੂ, ਤੇ ਆਉਂਦਾ ਉਹ ਆਪਣੇ ਘਰ। ਇਸੇ ਤਰ੍ਹਾਂ ਇਹ ਇੱਕ ਸਰਕਾਰੀ ਡਿਊਟੀ ਕਰਦੇ ਹੋਏ, ਆਪਣੀ ਸਰਕਾਰੀ ਡਿਊਟੀ ਤੋਂ ਆਪਣਾ ਜਿਹੜਾ ਆਪਣਾ ਫਰਜ਼ ਨਿਭਾਉਂਦੇ ਹੋਏ ਰਿਟਾਇਰ ਹੋ ਕੇ ਆਪਣੇ ਘਰ ਅੰਮ੍ਰਿਤਸਰ ਆਏ ਨੇ ਤੇ ਇਹਨਾਂ ਜਿੱਤਣਾ ਹੀ ਜਿੱਤਣਾ, ਲੋਕਾਂ ਨੇ ਮੋਹਰ ਲਾਤੀ ਹੈ ਕਮਲ ਦੇ ਫੁੱਲ ਤੇ।